ਸੱਤ ਸੌ ਚੁਤਾਲੀ X T।
ਹੂੰ ਇੱਕ ਗੱਲ ਸੁਣ ਲਾ, ਇਹਦੇ ਮਾਰ ਲਾ ਕੈਮਰਾ।
ਟੌਪ ਵਾਲਾ ਮਾਡਲ। ਹਾਂਜੀ।
ਦੋ ਹਜ਼ਾਰ ਵੀਹ ਮਾਡਲ।
ਠੀਕ ਹੈ ਜੀ।
X T।
ਹਾਂਜੀ।
ਅੱਠ ਸੌ ਤੇ ਪਚਵੰਜਾ ਦੇ ਇੰਜਨ ਵਾਲਾ।
ਹਾਂਜੀ।
ਜਿਹੜੇ ਰੇਟ 'ਚ ਟਰੈਕਟਰ ਆਪਾਂ ਦੇ ਦਿਆਂਗੇ, ਤਲਵੰਡੀ, ਮੋਗਾ, ਫਤਿਹਾਬਾਦ, ਜਿਹੜੀ ਮੰਡੀ 'ਚ ਕੋਈ ਦੇ ਦੇ, ਆਪਾਂ ਦੇਣਦਾਰ ਹੈ।
ਵਧੀਆ ਨਹੀਂ।
ਕੈਮਰਾ ਮਾਰ ਕੇ ਟਰੈਕਟਰ ਦਿਖਾ ਦੇ, ਸਾਰਾ ਓਰੀਜਨਲ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਪਿਆ ਹੈਗਾ।
ਲਓ ਮਿੱਤਰੋ, ਸ਼ੋਰੂਮ ਕੰਡੀਸ਼ਨ ਆ ਬਈ, ਕੋਕਾ ਪੀਸ ਕਹਿ ਦਈਏ। ਜੇ ਆਪਾਂ ਲਾ ਕੇ ਚੱਲੀਏ ਨਾ, ਤੇਈ ਚੌਵੀ ਮਾਡਲ ਵਰਗਾ ਲੱਗਦਾ। ਬਸ ਇੱਕ ਗੱਲ ਆ ਬਈ, ਇਹ ਟਰੈਕਟਰ ਬੰਦ ਹੋ ਗਏ।
ਇੱਕ ਹੋਰ ਹੈ, ਇਹਦਾ ਰੇਟ ਦਾ ਵੀ ਹੁਣ ਆਊਗੀ ਨਾ ਗੱਲ ਇੱਥੇ।
ਠੀਕ ਹੈ ਜੀ।
ਵੀ ਜਿਹੜੇ ਰੇਟ 'ਚ ਦੇ ਦਿਆਂਗੇ, ਦੇ ਹੀ ਨਹੀਂ ਸਕਦਾ, ਦੇ ਹੀ ਨਹੀਂ ਸਕਦਾ ਕੋਈ।
ਡੇਢ ਸੌ
ਰੇਟ ਤਾਂ ਤੂੰ ਦੇਖ ਹੀ ਲਿਆ ਹੋਣਾ ਵੀ ਕੀ ਕਰੀ ਜਾਂਦੇ ਆ, ਕਮਲ ਜਾ ਮਾਰੀ ਜਾਂਦੇ ਨਾ।
ਸੱਤ ਲੱਖ। ਹਾਂਜੀ।
ਛੇ ਛੇ ਲੱਖ ਦੇ ਟਰੈਕਟਰ ਵਿਕੇ ਆ।
ਸਹੀ ਗੱਲ ਆ, ਵੇਚਿਆ ਬਈ, ਠੀਕ ਵੇਚਦੇ ਆ।
ਵਿਕਦੇ ਅੱਜ ਵੀ ਵਿਕਦੇ ਆ, ਪਰ ਡਿਮਾਂਡ ਹੀ ਪੰਜ ਲੱਖ ਸਤਾਰਾਂ ਹਜ਼ਾਰ ਕੀਤੀ ਆ।
ਲੈ ਮਿੱਤਰੋ, ਪੰਜ ਲੱਖ।
ਪੰਜ ਲੱਖ ਦਾ ਰੇਟ ਦੇਵਾਂਗੇ, ਕਿਤੋਂ ਮਰਜ਼ੀ ਭਾਲ ਲਓ ਯਾਰ, ਜੇ ਮਿਲ ਜੇ ਆਪਾਂ ਦੇਣਦਾਰ ਬੈਠੇ।
ਲੈ ਮਿੱਤਰੋ, ਪੂਰੇ ਪੰਜ ਲੱਖ ਦਾ X T ਨਾਲੇ ਅੱਠ ਸੌ ਪਚਵੰਜਾ ਦੇ ਇੰਜਨ ਵਾਲਾ।
X T। ਉਦੋਂ ਵੱਡਾ ਹੈ,
ਉਹ ਤੋਂ ਵੱਡਾ ਗਾ, ਨਾਲੇ X T ਚ ਹੈਗਾ, ਉਹ F E ਚ ਹੁੰਦਾ ਗਾ।
ਐਫ ਹੀ ਹੁੰਦਾ ਹੈਗਾ।
ਠੀਕ ਹੈ ਜੀ। ਘੰਟੇ ਚੱਲਿਆ ਬਈ ਤਕਰੀਬਨ ਇਹ?
ਘੰਟੇ ਚੈੱਕ ਕਰ ਲੈ ਮੀਟਰ ਤੇ, ਓਰੀਜਨਲ ਟਰੈਕਟਰ ਆ, ਚਾਬੀ ਨਹੀਂ ਲੱਗੀ ਹੋਈ ਸੀ ਕਿਸੇ ਪਾਸੇ।
ਠੀਕ ਆ ਬਾਈ ਜੀ। ਪੈਂਤੀ ਸੌ ਹੈਗਾ।
ਆਹ ਦੇਖ, ਦਿਖਾ ਦੇ ਟਰੈਕਟਰ, ਜਮਾ ਨਵਾਂ ਟਰੈਕਟਰ ਹੈ।
ਲੈ ਮਿੱਤਰੋ, ਪੈਂਤੀ ਸੌ ਸਤਾਹਠ ਘੰਟੇ ਚੱਲਿਆ ਹੋਇਆ, ਪੈਂਤੀ ਸੌ ਸਤਾਹਠ ਘੰਟੇ।
ਹੈਂ, ਪੈਂਤੀ ਸੌ ਸਤਾਹਠ ਘੰਟੇ ਚੱਲਿਆ, ਕੋਈ ਝੂਠ ਨਹੀਂਗਾ। ਮੀਟਰ ਬੈਕ ਵੀ ਕਰ ਸਕਦੇ ਪਰ ਕਰਦੇ ਨਹੀਂ।
ਠੀਕ ਹੈ।